ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਕਿੰਗ ਕਾਹਦਾ ਭਰਿੰਡ ਛੇੜ ਲਿਆ।
ਹਰਿਆਣੇ ਦੀ ਟੀਮ ਗਰਾਊਂਡ 'ਚ।
ਸ਼ਿਵ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਮਰਤ ਬਾਈ ਸਾਡਾ ਭਰਾ ਹੈ। ਅਸੀਂ 300 ਕਿਲੋਮੀਟਰ ਵਾੜ ਤੋਂ ਇੱਥੇ ਖੇਡਣ ਹੀ ਆਏ ਸੀ, ਕੋਈ ਮਿੱਟੀ ਕੱਢਣ ਨਹੀਂ ਆਏ ਸੀ। ਸਾਡੀਆਂ ਜਿਹੜਾ ਪਹਿਲਾ ਮੈਚ ਹੋਇਆ ਨਾ ਅਸੀਂ ਉਦੋਂ ਟਾਈਆਂ ਵੇਲੇ ਕੋਲੇ ਸੀ, ਨਾ ਜਦੋਂ ਸੈਮੀ ਦੀਆਂ ਟਾਂਗਾਂ ਪਾਈਆਂ ਸਾਡਾ ਕੋਈ ਉਦੋਂ ਪਲੇਅਰ ਕੋਲੇ ਆਇਆ ਵੀ ਯਾਰ ਸਾਡਾ ਘਰ ਦਾ ਟੂਰਨਾਮੈਂਟ ਆ। ਚੱਲ ਅਸੀਂ ਅਮਰਤ ਦੇ ਮੂੰਹ ਨੂੰ, ਬਾਊ ਔਲਖ ਦੇ ਮੂੰਹ ਨੂੰ, ਅਸੀਂ ਯਾਰ ਫੇਰ ਵੀ ਕਮੇਟੀ ਨਾਲ ਤੇ ਆ ਲੋਕਾਂ ਦਾ ਕੀ ਕਸੂਰ ਆ ਜਿਹੜੇ ਖੜੇ ਵੇਖੀ ਜਾਂਦੇ ਆ। ਜਿਵੇਂ ਕਮੇਟੀ ਕਹੂਗੀ ਦੁਬਾਰੇ ਟਾਂਗਾਂ ਪਾ ਦਿਓ ਯਾਰ, ਅਸੀਂ ਖੇਡ ਲਾਂਗੇ। ਧੰਨਵਾਦ ਬਾਈ।
ਹੈਲੋ।
ਜੰਗੀਆਣੇ ਦੀ ਟੀਮ, ਜੱਗੇ ਕੋਚ ਨੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਆਖਿਆ ਵੀ ਅਸੀਂ ਅਮਰਤ ਦੇ ਸੱਦੇ ਤੇ ਅੱਜ ਆਏ ਆਂ, ਜੇ ਟਾਈਆਂ ਦੁਬਾਰੇ ਪਾ ਕੇ ਮਸਲਾ ਹੱਲ ਹੁੰਦਾ ਹੈ, ਜੰਗੀਆਣੇ ਦੀ ਟੀਮ ਇਸ ਗੱਲ ਨਾਲ ਸਹਿਮਤ ਹੈ।
ਤੇ
ਇੱਕ ਵਾਰੀ ਤਾੜੀਆਂ ਮਾਰ ਦਿਓ ਟੀਮ ਲਈ।
ਜੱਸ ਚੌੜੇ ਮਧਰਿਆਂ ਵਾਲਾ ਵੀ ਇੱਕ ਵਧੀਆ ਇਨਸਾਨ ਹੈ, ਉਹਨੇ ਵੀ ਅਮਰਤ ਔਲਖਾਂ ਵਾਲੇ ਦੇ ਨਾਲ ਯਾਰੀ ਪਗਾਈ ਹੈ, ਟੀਮ ਉਹਨੇ ਵੀ ਵਧੀਆ ਬਣਾਈ ਹੈ।